ਪਾਗਠ ਸੱਚਾ ਸੋਏ ਹੈ ਜਿਸ ਹਰ ਧਨ ਅੰਤਰ। ਸੋ ਛੂਟੇ ਮਹਾਜਾਲ ਤੇ ਜਿਸ ਗੁਰ ਸ਼ਬਦ ਨਿਰੰਤਰ। ਗੁਰ ਕੀ ਮਹਿਮਾ ਕਿਆ ਕਹਾ ਗੁਰ ਬਿਬੇਕ ਸਤ ਸਰ। ਉਹ ਆਦਿ ਜੁਗਾਦਿ ਜੁਗਹਿ ਜੁਗ ਪੂਰਾ ਪਰਮੇਸਰ। ਨਾਮ ਧਿਆਵੋ ਸਦ ਸਦਾ ਹਰ ਹਰ ਮਨ ਰੰਗੇ। ਜੀਉ ਪ੍ਰਾਣ ਧਨ ਗੁਰੂ ਹੈ ਨਾਨਕ ਕੈ ਸੰਗੇ। ਆਸਾ ਮਹਿਲਾ ਪੰਜਵਾਂ। ਸਾਈ ਅਲਖ ਅਪਾਰ ਭੋਰੀ ਮਨ ਵਸੈ। ਦੂਖ ਦਰਦ ਰੋਗ ਮਾਏ ਮੈਡਾ ਹੱਬ ਨਸੈ। ਹਉ ਵਈਆਂ ਕੁਰਬਾਨ ਸਾਈ ਆਪਣੇ, ਹੋਵੇ ਅਨੰਦ ਘਣਾ ਮਨ ਤਨ ਜਾਪਣੇ। ਰਹਾਉ। ਬਿੰਦਕ ਗਾਲ ਸੁਣੀ ਸੱਚੇ ਤਿਸ ਧਣੀ, ਸੂਖੀ ਹੂੰ ਸੁਖ ਪਾਏ ਮਾਏ ਨਾ ਕੀਮ ਗਣੀ। ਨੈਣ ਪਸੰਦੋ ਸੋਏ ਪੇਖ ਮੁਸਤਾਕ ਭਈ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਬੇਦ ਕਤੇਬ ਸੰਸਾਰ ਹਭਾ ਹੂੰ ਬਾਹਰਾ, ਨਾਨਕ ਕਾ ਪਾਤਸਾਹੋ ਦਿਸੈ ਜਾਹਰਾ। ਆਸਾ ਮਹਿਲਾ ਪੰਜਵਾਂ। ਲਾਖ ਭਗਤ ਆਰਾਧੇ ਜਪਤੇ ਪੀਓ ਪੀਓ, ਕਵਨ ਜੁਗਤ ਮੈਂ ਲਾਵੋ ਨਿਰਗੁਣ ਬਿਖਹੀ ਜਿਉ। ਤੇਰੀ ਟੇਕ ਗੋਵਿੰਦ ਗੋਪਾਲ ਦਿਆਲ ਪ੍ਰਭ, ਤੂੰ ਸਭਨਾ ਕੇ ਨਾਥ ਤੇਰੀ ਸ੍ਰਿਸ਼ਟ ਸਭ। ਰਹਾਉ। ਸਦਾ ਸਹਾਈ ਸੰਤ ਪੇਖੇ ਸਦਾ ਹਜੂਰ, ਨਾਮ ਬਿਹੂਨੜਿਆ ਸੇ ਮਰਨ ਵਿਸੂਰ ਵਿਸੂਰ। ਦਾਸ ਦਾਸੰਤੜ ਪਾਏ ਮਿਟਿਆ ਤਿਨਾ ਗੌਣ, ਵਿਸਰਿਆ ਜਿਨਾ ਨਾਮ ਤਿਨਾੜਾ ਹਾਲ ਕੌਣ। ਜੈਸੇ ਪਸ ਹਰਿਆਓ ਤੈਸਾ ਸੰਸਾਰ ਸਭ, ਨਾਨਕ ਬੰਧਨ ਕਾਟ ਮਿਲਾਵੋ ਆਪ ਪ੍ਰਭ।
ਆਸਾ ਮਹਿਲਾ ਪੰਜਵਾਂ। ਹਭੇ ਥੋਕ ਵਿਸਾਰ ਹਿਕੋ ਖਿਆਲ ਕਰ, ਝੂਠਾ ਲਾਹੇ ਗੁਮਾਨ ਮਨ ਤਨ ਅਰਪ ਧਰ। ਆਠ ਪਹਿਰ ਸਾਲਾਹੇ ਸਿਰਜਨਹਾਰ ਤੂੰ, ਜੀਵਾ ਤੇਰੀ ਦਾਤ ਕਿਰਪਾ ਕਰਹੁ ਮੋ। ਰਹਾਉ। ਸੋਈ ਕਮ ਕਮਾਏ ਜਿਤ ਮੁਖ ਉਜਲਾ, ਸੋਈ ਲਗੇ ਸਚ ਜਿਸ ਤੂੰ ਦੇਹ ਅਲਾ। ਜੋ ਨਾ ਢਹੰਦੋ ਮੂਲ ਸੋ ਕਰ ਰਾਸ ਕਰ, ਹਿਕੋ ਚਿਤ ਵਸਾਏ ਕਦੇ ਨ ਜਾਏ ਸਰ। ਤਿੰਨਾ ਪਿਆਰਾ RAM ਜੋ ਪ੍ਰਭ ਭਾਣਿਆ, ਗੁਰ ਪ੍ਰਸਾਦ ਅਖਤ ਨਾਨਕ ਵਖਾਣਿਆ। ਆਸਾ ਮਹਿਲਾ ਪੰਜਵਾਂ। ਜਿਨਾ ਨਾ ਵਿਸਰੇ ਨਾਮ ਸੇ ਕਿਨੇਹਿਆ, ਭੇਦ ਨ ਜਾਣਹੁ ਮੂਲ ਸਾਈਂ ਜੇਹਿਆ। ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ, ਸੁਖ ਪਾਇਆ ਜਨ ਪ੍ਰਸਾਦ ਦੁਖ ਸਭ ਮੇਟਿਆ। ਰਹਾਉ। ਜੇਤੇ ਖੰਡ ਬ੍ਰਹਮੰਡ ਉਧਾਰੇ ਤਿਨ ਖੇ, ਜਿਨ ਮਨ ਵੁਠਾ ਆਪ ਪੂਰੇ ਭਗਤ ਸੇ। ਜਿਸਨੂੰ ਮੰਨੇ ਆਪ ਸੋਈ ਮਾਨੀਏ, ਪ੍ਰਗਟ ਪੁਰਖ ਪਰਵਾਣ ਸਭ ਠਾਈ ਜਾਣੀਏ। ਦਿਨਸ ਰੈਣ ਆਰਾਧ ਸਮਾਲੇ ਸਾਹ ਸਾਹ, ਨਾਨਕ ਕੀ ਲੋਚਾ ਪੂਰ ਸੱਚੇ ਪਾਤਸ਼ਾਹ। ਆਸਾ ਮਹਿਲਾ ਪੰਜਵਾਂ। ਪੂਰ ਰਹਿਆ ਸਰਬ ਠਾਏ ਹਮਾਰਾ ਖਸਮ ਸੋਏ, ਏਕ ਸਾਹਿਬ ਸਿਰ ਛਤ ਦੂਜਾ ਨਾਹਿ ਕੋਏ। ਜੋ ਪਾਵੇ ਤਿਉ ਰਾਖ ਰਾਖਣ ਹਾਰਿਆ, ਤੁਝ ਬਿਨ ਅਵਰ ਨ ਕੋਏ ਨਦਰ ਨਿਹਾਰਿਆ। ਰਹਾਉ। ਪ੍ਰਤਿਪਾਲੇ ਪ੍ਰਭ ਆਪ ਘਟ ਘਟ ਸਾਰੀਏ, ਜਿਸ ਮਨ ਵੁਠਾ ਆਪ ਤਿਸ ਨਾ ਵਿਸਾਰੀਏ। ਜੋ ਕਿਛ ਕਰੇ ਸੋ ਆਪ ਆਪਣ ਭਾਣਿਆ, ਭਗਤਾ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰ ਕਾ ਨਾਮ ਕਦੇ ਨਾ ਝੂਰੀਏ, ਨਾਨਕ ਦਰਸ ਪਿਆਸ ਲੋਚਾ ਪੂਰੀਏ। ਆਸਾ ਮਹਿਲਾ ਪੰਜਵਾਂ। ਕਿਆ ਸੋ ਵੇਹ ਨਾਮ ਵਿਸਾਰ ਗਾਫਲ ਗਹਿਲਿਆ, ਕਿੰਤੀ ਇਤ ਦਰਿਆਏ ਵਈਨ ਵਹਿਦਿਆ।
ਬੋਹਿਥੜਾ ਹਰਿ ਚਰਨ ਮਨ ਚੜ੍ਹ ਲੰਘੀਏ, ਆਠ ਪਹਿਰ ਗੁਣ ਗਾਏ ਸਾਧੂ ਸੰਗੀਏ। ਰਹਾਉ। ਭੋਗਹਿ ਭੋਗ ਅਨੇਕ ਵਿਣ ਨਾਵੇ ਸੁਈਆਂ, ਹਰ ਕੀ ਭਗਤ ਬਿਨਾ ਮਰ ਮਰ ਰੁੰਨਿਆ। ਕੱਪੜ ਭੋਗ ਸੁਗੰਧ ਤਨ ਮਰਦਨ ਮਾਲਣਾ, ਬਿਨ ਸਿਮਰਨ ਤਨ ਛਾਰ ਸਰ ਪਰ ਚਾਲਣਾ। ਮਹਾ ਬਿਖਮ ਸੰਸਾਰ ਵਿਰਲੇ ਪੇਖਿਆ, ਛੂਟਨ ਹਰ ਕੀ ਸਰਣ ਲੇਖ ਨਾਨਕ ਲੇਖਿਆ। ਆਸਾ ਮਹਲਾ ਪੰਜਵਾਂ। ਕੋਇ ਨ ਕਿਸ ਹੀ ਸੰਗ ਕਾਹੇ ਗਰਬੀਏ, ਏਕ ਨਾਮ ਆਧਾਰ ਭਉਜਲ ਤਰਬੀਏ। ਮੈਂ ਗਰੀਬ ਸਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਦੇਖ ਤੁਮਾਰਾ ਦਰਸਨੋ ਮੇਰਾ ਮਨ ਧੀਰੇ। ਰਹਾਉ। ਰਾਜ ਮਾਲ ਜੰਜਾਲ ਕਾਜ ਨਾ ਕਿਤੇ ਗਨੋ, ਹਰ ਕੀਰਤਨ ਆਧਾਰ ਨਿਹਚਲ ਇਹੋ ਧਨੋ। ਜੇਤੇ ਮਾਇਆ ਰੰਗ ਤੇਤ ਪਛਾਵਿਆ, ਸੁਖ ਕਾ ਨਾਮ ਨਿਧਾਨ ਗੁਰਮੁਖ ਗਾਵਿਆ। ਸੱਚਾ ਗੁਣੀ ਨਿਧਾਨ ਤੂੰ ਪ੍ਰਭ ਗਹਿਰ ਗੰਭੀਰੇ, ਆਸ ਭਰੋਸਾ ਖਸਮ ਕਾ ਨਾਨਕ ਕੇ ਜੀਅਰੇ। ਆਸਾ ਮਹਲਾ ਪੰਜਵਾਂ। ਜਿਸ ਸਿਮਰਤ ਦੁਖ ਜਾਏ ਸਹਿਜ ਸੁਖ ਪਾਈਏ, ਰੈਣ ਦਿਨਸ ਕਰ ਜੋੜ ਹਰ ਹਰ ਧਿਆਈਏ। ਨਾਨਕ ਕਾ ਪ੍ਰਭ ਸੋਏ ਜਿਸ ਕਾ ਸਭ ਕੋਏ, ਸਰਬ ਰਹਿਆ ਭਰਪੂਰ ਸੱਚਾ ਸਚ ਸੋਏ। ਰਹਾਉ। ਅੰਤਰ ਬਾਹਰ ਸੰਗ ਸਹਾਈ ਗਿਆਨ ਜੋਗ, ਤਿਸਹਿ ਆਰਾਧ ਮਨਾ ਬਿਨਾਸੇ ਸਗਲ ਰੋਗ। ਰਾਖਨ ਹਾਰ ਅਪਾਰ ਰਾਖੇ ਅਗਨ ਮਾਹੇ, ਸੀਤਲ ਹਰ ਹਰ ਨਾਮ ਸਿਮਰਤ ਤਪਤ ਜਾਏ। ਸੂਖ ਸਹਿਜ ਆਨੰਦ ਘਣਾ ਨਾਨਕ ਜਨ ਧੂਰਾ, ਕਾਰਜ ਸਗਲੇ ਸਿੱਧ ਭਏ ਭੇਟਿਆ ਗੁਰ ਪੂਰਾ। ਆਸਾ ਮਹਲਾ ਪੰਜਵਾਂ। ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਏ, ਹੋਏ ਕਿਰਪਾਲ ਦਿਆਲ ਹਰ ਰੰਗ ਮਾਣੀਏ। ਆਵੋ ਸੰਤ ਮਿਲਾਹਾ ਹਰ ਕਥਾ ਕਹਾਣੀਆਂ, ਅਨਦਿਨ ਸਿਮਰਹਿ ਨਾਮ ਤਜ ਲਾਜ ਲੋਕਾਣੀਆਂ। ਰਹਾਉ। ਜਪ ਜਪ ਜੀਵਾ ਨਾਮ ਹੋਵੇ ਅਨੰਦ ਘਣਾ। ਮਿਥਿਆ ਮੋਹ ਸੰਸਾਰ ਝੂਠਾ ਵਿਣਸਣਾ। ਚਰਨ ਕਮਲ ਸੰਗ ਨੇਹੋ ਕਿਨੇ ਵਿਰਲੇ ਲਾਇਆ। ਧਨ ਸੁਹਾਵਾ ਮੁਖ ਜਿਨ ਹਰ ਧਿਆਇਆ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ। ਨਾਨਕ ਕੈ ਸੁਖ ਸੋਏ ਜੋ ਪ੍ਰਭ ਭਾਵਈ। ਆਸਾ ਮਹਿਲਾ ਪੰਜਵਾਂ। ਆਵੋ ਮੀਤ ਇਕੱਤਰ ਹੋਏ ਰਸ ਕਸ ਸਭ ਭੁੰਚਹਿ। ਅੰਮ੍ਰਿਤ ਨਾਮ ਹਰ ਹਰ ਜਪਹਿ ਮਿਲ ਪਾਪਾ ਮੁੰਚਹਿ। ਤਤ ਵਿਚਾਰੋ ਸੰਤ ਜਨਹੁ ਤਾਤੇ ਬਿਘਨ ਨ ਲਾਗੇ। ਖੀਨ ਭਏ ਸਭ ਤਸਕਰਾ ਗੁਰਮੁਖ ਜਨ ਜਾਗੇ। ਰਹਾਉ। ਬੁੱਧ ਗਰੀਬੀ ਖਰਚ ਲੇਹੁ ਹਉਮੈ ਬਿਖ ਜਾਰਹੁ। ਸਾਚਾ ਹਟ ਪੂਰਾ ਸੌਦਾ ਵਖਰ ਨਾਮ ਵਪਾਰਹੁ। ਜਿਉ ਪਿੰਡ ਤਨ ਅਰਪਿਆ ਸੇਈ ਪਤਵੰਤੇ। ਆਪਨੜੇ ਪ੍ਰਭ ਭਾਣਿਆ ਨਿਤ ਕੇਲ ਕਰੰਤੇ। ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ। RAM ਰਸਾਇਣ ਜੋ ਰਤੇ ਨਾਨਕ ਸਚ ਅਮਲੀ। ਆਸਾ ਮਹਿਲਾ ਪੰਜਵਾਂ। ਊਧਮ ਕੀਆ ਕਰਾਇਆ ਆਰੰਭ ਰਚਾਇਆ। ਨਾਮ ਜਪੇ ਜਪ ਜੀਵਣਾ ਗੁਰ ਮੰਤਰ ਦ੍ਰਿੜਾਇਆ। ਪਾਏ ਪਰਹਿ ਸਤਿਗੁਰੂ ਕੈ ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ ਸਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ ਸਚ ਹੁਕਮ ਰਜਾਈ। ਜੋ ਪ੍ਰਭ ਦਿੱਤੀ ਦਾਤ ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਏ ਜਪ ਨਾਮ ਮੁਰਾਰੀ। ਨੇਮ ਨਿਬਾਹਿਓ ਸਤਿਗੁਰੂ ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ ਲਾਭ ਪੂਰੇ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ ਪ੍ਰਭ ਸਾਹੋ ਅਮਿਤਾ। ਆਸਾ ਮਹਿਲਾ ਪੰਜਵਾਂ। ਜਾ ਕਾ ਠਾਕੁਰ ਤੁਹੀ ਪ੍ਰਭ ਤਾ ਕੇ ਵਡ ਭਾਗਾ। ਉਹ ਸੁਹੇਲਾ ਸਦ ਸੁਖੀ ਸਭ ਭ੍ਰਮ ਪੋ ਭਾਗਾ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਕਰਨ ਕਰਾਵਨ ਸਗਲ ਬਿਧ ਸੋ ਸਤਿਗੁਰੂ ਹਮਾਰਾ। ਰਹਾਉ। ਦੂਜਾ ਨਾਹੀ ਔਰ ਕੋ ਤਾ ਕਾ ਭਉ ਕਰੀਏ। ਗੁਰ ਸੇਵਾ ਮਹਿਲ ਪਾਈਏ ਜਗਦ ਉਤਰ ਤਰੀਏ। ਦ੍ਰਿਸ਼ਟ ਤੇਰੀ ਸੁਖ ਪਾਈਏ MannMahi ਨਿਧਾਨਾ। ਜਾ ਕੋ ਤੁਮ ਕਿਰਪਾਲ ਭਏ ਸੇਵਕ ਸੇ ਪਰਵਾਨਾ।
ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੇ। ਵਜਹੁ ਨਾਨਕ ਮਿਲੇ ਏਕ ਨਾਮ, ਰਿੱਧ ਜਪ ਜਪ ਜੀਵੇ। ਆਸਾ ਮਹਿਲਾ ਪੰਜਵਾਂ। ਜਾ ਪ੍ਰਭ ਕੀ ਹੋ ਚੇਰੁਲੀ, ਸੋ ਸਭ ਤੇ ਊਚਾ। ਸਭ ਕਿਛ ਤਾ ਕਾ ਕਾਂਢੀਏ, ਥੋਰਾ ਅਰ ਮੂਚਾ। ਜੀ ਪ੍ਰਾਨ ਮੇਰਾ ਤਨੋ ਸਾਹਿਬ ਕੀ ਮੰਨੀਆਂ। ਨਾਮ ਜਿਸੇ ਕੇ ਊਜਲੀ, ਤਿਸ ਦਾਸੀ ਗਨੀਆਂ। ਰਹਾਉ। ਵੇ ਪਰਵਾਹੋ ਅਨਹਦ ਮੈਂ, ਨਾਉ ਮਾਣਕ ਹੀਰਾ। ਰਜੀ ਧਾਈ ਸਦਾ ਸੁਖ, ਜਾ ਕਾ ਤੂੰ ਮੀਰਾ। ਸਖੀ ਸਹੇਰੀ ਸੰਗ ਕੀ ਸੁਮਤ ਦ੍ਰਿੜਾਵੋ। ਸੇਵਹੁ ਸਾਧੂ ਭਾਉ ਕਰ, ਤੋ ਨਿਧ ਹਰ ਪਾਵੋ। ਸਗਲੀ ਦਾਸੀ ਠਾਕੁਰੇ, ਸਭ ਕਹਤੀ ਮੇਰਾ। ਜਿਸਹਿ ਸੀਗਾਰੇ ਨਾਨਕਾ, ਤਿਸ ਸੁਖੇ ਬਸੇਰਾ। ਆਸਾ ਮਹਿਲਾ ਪੰਜਵਾਂ। ਸੰਤਾ ਕੀ ਹੋਏ ਦਾਸਰੀ, ਇਹੋ ਅਚਾਰਾ ਸਿਖਰੀ। ਸਗਲ ਗੁਣਾ ਗੁਣ ਊਤਮੋ, ਭਰਤਾ ਦੂਰ ਨਾ ਭਿਖਰੀ। ਇਹੋ ਮਨ ਸੁੰਦਰ ਆਪਣਾ, ਹਰ ਨਾਮ ਮਜੀਠੇ ਰੰਗਰੀ। ਤਿਆਗ ਸਿਆਣਪ ਚਾਤੁਰੀ, ਤੂੰ ਜਾਣ ਗੋਪਾਲੇ ਸੰਗਰੀ। ਰਹਾਉ। ਭਰਤਾ ਕਹੇ ਨਾ ਮਾਨੀਏ, ਇਹੋ ਸੀਗਾਰ ਬਣਾਏ ਰੀ। ਦੂਜਾ ਭਾਉ ਵਿਸਾਰੀਏ, ਇਹੋ ਤੰਬੋਲਾ ਖਾਏ ਰੀ। ਗੁਰ ਕਾ ਸ਼ਬਦ ਕਰ ਦੀਪ ਕੋ, ਇਹ ਸਤ ਕੀ ਸੇਜ ਵਿਛਾਏ ਰੀ। ਆਠ ਪਹਿਰ ਕਰ ਜੋੜ ਰਹੋ, ਤੋ ਭੇਟੇ ਹਰ ਰਾਏ ਰੀ। ਤਿਸ ਹੀ ਚੱਜ ਸੀਗਾਰ ਸਭ, ਸਾਈ ਰੂਪ ਅਪਾਰ ਰੀ। ਸਾਈ ਸੁਹਾਗਣ ਨਾਨਕਾ, ਜੋ ਭਾਣੀ ਕਰਤਾਰ ਰੀ। ਆਸਾ ਮਹਿਲਾ ਪੰਜਵਾਂ। ਡੀਗਨ ਡੋਲਾ ਤਉ ਲਉ, ਜੋ ਮਨ ਕੇ ਭਰਮਾ। ਭ੍ਰਮ ਕਾਟੇ ਗੁਰ ਆਪਣੇ, ਪਾਏ ਬਿਸਰਾਮਾ। ਹੋਏ ਬਿਖਾਦੀ ਦੋਖੀਆ, ਤੇ ਗੁਰ ਤੇ ਹੂਟੇ। ਹਮ ਛੂਟੇ ਅਬ ਓਨਾ ਤੇ, ਓਏ ਹਮ ਤੇ ਛੂਟੇ। ਰਹਾਉ। ਮੇਰਾ ਤੇਰਾ ਜਾਣਤਾ, ਤਬ ਹੀ ਤੇ ਬੰਧਾ। ਗੁਰ ਕਾਟੀ ਅਗਿਆਨਤਾ, ਤਬ ਛੁਟਕੇ ਫੰਧਾ। ਜਬ ਲਗ ਹੁਕਮ ਨਾ ਬੂਝਤਾ, ਤਬ ਹੀ ਲੋ ਦੁਖੀਆ। ਗੁਰ ਮਿਲ ਹੁਕਮ ਪਛਾਣਿਆ, ਤਬ ਹੀ ਤੇ ਸੁਖੀਆ। ਨਾ ਕੋ ਦੁਸ਼ਮਨ ਦੋਖੀਆ, ਨਾਹੀ ਕੋ ਮੰਦਾ। ਗੁਰ ਕੀ ਸੇਵਾ ਸੇਵਕੋ, ਨਾਨਕ ਖਸਮੇ ਬੰਦਾ। ਆਸਾ ਮਹਿਲਾ ਪੰਜਵਾਂ। ਸੂਖ ਸਹਿਜ ਆਨੰਦ ਘੜਾ, ਹਰ ਕੀਰਤਨ ਗਾਓ। ਗਰਹਿ ਨਿਵਾਰੇ ਸਤਿਗੁਰੂ, ਦੇ ਆਪਣਾ ਨਾਉ। ਬਲਿਹਾਰੀ ਗੁਰ ਆਪਣੇ, ਸਦ ਸਦ ਬਲ ਜਾਓ। ਗੁਰੂ ਵਿਟੋ ਹਉ ਵਾਰਿਆ, ਜਿਸ ਮਿਲ ਸੱਚ ਸੁਆਓ। ਰਹਾਉ।